ਜਿੱਥੇ ਇੱਕ ਪਾਸੇ ਪੂਰੇ ਦੇਸ਼ ਭਰ ਵਿੱਚ 26 ਜਨਵਰੀ ਵਾਲੇ ਦਿਨ ਗਣਤੰਤਰਤਾ ਦਿਵਸ ਮਨਾਇਆ ਜਾ ਰਿਹਾ ਸੀ, ਉੱਥੇ ਹੀ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ ਇੱਕ ਬਹੁਤ ਹੀ ਮੰਦਭਾਗੀ ਘਟਨਾ ਸਾਹਮਣੇ ਆਈ ਹੈ, ਜਿੱਥੇ ਦਰਬਾਰ ਸਾਹਿਬ ਨੂੰ ਜਾਂਦੇ ਰਸਤੇ ਵਿੱਚ ਲੱਗੇ ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਸਟੈਚੂ ਨੂੰ ਇੱਕ ਨੌਜਵਾਨ ਵੱਲੋਂ ਹਥੌੜੇ ਨਾਲ ਤੋੜਨ ਦੀ ਕੋਸ਼ਿਸ਼ ਕੀਤੀ ਗਈ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਸਿੱਖੀ ਲਿਬਾਸ ਵਿੱਚ ਆਏ ਇਸ ਨੌਜਵਾਨ ਨੂੰ ਮੌਕੇ ਤੇ ਮੌਜੂਦ ਲੋਕਾਂ ਵੱਲੋਂ ਕਾਬੂ ਕਰ ਲਿਆ ਗਿਆ। ਉਧਰ ਦੂਜੇ ਪਾਸੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਨੂੰ ਮੰਨਣ ਵਾਲੀਆਂ ਜਥੇਬੰਦੀਆਂ ਤੇ ਬਾਬਾ ਸਾਹਿਬ ਜੀ ਦੇ ਪੈਰੋਕਾਰਾਂ ਵਿੱਚ ਭਾਰੀ ਰੋਸ ਪਾਇਆ ਜਾ ਰਿਹਾ ਹੈ ਅਤੇ ਉਹਨਾਂ ਵੱਲੋਂ ਦੋਸ਼ੀ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਦੇ ਹੋਏ ਇਸ ਸਾਰੇ ਮਾਮਲੇ ਦੀ ਜਾਂਚ ਕਰਨ ਦੀ ਮੰਗ ਕੀਤੀ ਜਾ ਰਹੀ ਹੈ।
बाबा साहब के सम्मान में बाबा साहब डॉक्टर भीमराव अंबेडकर जी अमर रहे, अमर रहे, अमर रहे। बाबा साहब डॉक्टर भीमराव अंबेडकर जी अमर रहे, अमर रहे, अमर रहे। बाबा साहब के सम्मान में ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬਾਬਾ ਸਾਹਿਬ ਦੇ ਸਟੈਚੂ ਨੂੰ ਤੋੜਨ ਵਾਲੇ ਖਿਲਾਫ ਕਾਰਵਾਈ ਕਰੋ, ਕਾਰਵਾਈ ਕਰੋ, ਕਾਰਵਾਈ ਕਰੋ। ਬਾਬਾ ਸਾਹਿਬ ਦੇ ਸਟੈਚੂ ਨੂੰ ਤੋੜਨ ਵਾਲੇ ਖਿਲਾਫ ਕਾਰਵਾਈ ਕਰੋ, ਕਾਰਵਾਈ ਕਰੋ, ਕਾਰਵਾਈ ਕਰੋ। ਦੋਸ਼ੀ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। ਦੋਸ਼ੀ ਨੂੰ ਫਾਂਸੀ ਦਿਓ, ਫਾਂਸੀ ਦਿਓ, ਫਾਂਸੀ ਦਿਓ। बाबा साहब के सम्मान में ਅੰਬੇਡਕਰ ਸੈਨਾ ਮੈਦਾਨ में। बाबा साहब के सम्मान में ਅੰਬੇਡਕਰ ਸੈਨਾ ਮੈਦਾਨ में।
ਸੋ ਸਾਰੇ ਸਤਿਕਾਰਯੋਗ ਸਾਥੀਆਂ ਨੂੰ ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ, ਜੈ ਭੀਮ, ਜੈ ਭਾਰਤ। ਬਾਬਾ ਸਾਹਿਬ ਅੰਬੇਦਕਰ ਜੀ ਅੱਜ 26 ਜਨਵਰੀ ਦੇ ਮੌਕੇ ਦੇ ਉੱਪਰ ਪੂਰਾ ਭਾਰਤ, ਪੂਰੇ ਸੰਸਾਰ, ਪੂਰੇ ਵਰਲਡ ਵਿੱਚ ਜਿਹੜਾ 26 ਜਨਵਰੀ ਸਾਰੇ ਲੋਕ ਜਿਹੜੇ ਬੜੀ ਸ਼ਰਧਾ ਨਾਲ ਮਨਾ ਰਹੇ, ਕਿਉਂਕਿ ਸਾਡੇ ਰਹਿਬਰਾਂ ਨੇ, ਬਾਬਾ ਸਾਹਿਬ ਅੰਬੇਦਕਰ ਜੀ ਨੇ 2 ਸਾਲ 11 ਮਹੀਨੇ ਤੇ 17 ਦਿਨ ਦੀ ਕੜੀ ਮਿਹਨਤ ਦੇ ਨਾਲ ਜਿਹੜਾ ਸੰਵਿਧਾਨ ਜਿਹੜਾ ਨੂੰ ਪੂਰਾ ਤਿਆਰ ਕੀਤਾ। ਤਿਆਰ ਕਰਨ ਤੋਂ ਬਾਅਦ ਅੱਜ 26 ਜਨਵਰੀ ਨੂੰ 1950 ਤੇ ਜਿਹੜਾ ਸੰਵਿਧਾਨ ਲਾਗੂ ਹੋਇਆ। ਅੱਜ ਦੇ ਦਿਨ ਵਿੱਚ ਸਾਰੇ ਜਿਹੜੇ ਆ ਕੋਨੇ-ਕੋਨੇ ਵਿੱਚ 26 ਜਨਵਰੀ ਮਨਾਉਂਦੇ ਆ ਤੇ ਤਿਰੰਗਾ ਜਿਹੜਾ ਭਾਰਤ ਦਾ ਤਿਰੰਗਾ ਆ, ਉਹਨੂੰ ਜਿਹੜਾ ਲਹਿਰਾਉਂਦੇ ਵੀ ਆ। ਪਰ ਅਫਸੋਸ ਦੀ ਗੱਲ ਆ ਵੀ ਸ੍ਰੀ ਹਰਿਮੰਦਰ ਸਾਹਿਬ ਦੇ ਵਿੱਚ ਜਿਹੜੀ ਬਾਬਾ ਸਾਹਿਬ ਅੰਬੇਦਕਰ ਜੀ ਦੀ ਸਟੈਚੂ ਜਿਹੜਾ ਲੱਗਾ ਹੋਇਆ ਸੀ, ਉਸ ਵਿੱਚ ਇੱਕ ਸ਼ਰਾਰਤੀ ਅਨਸਰ ਨੇ ਜਾਣਬੁੱਝ ਕੇ ਪੌੜੀ ਚੜ੍ਹ ਕੇ ਬਾਬਾ ਸਾਹਿਬ ਅੰਬੇਦਕਰ ਜੀ ਦੀ ਤਸਵੀਰ, ਆਪਣੇ ਪ੍ਰਤਿਮਾ ਦੇ ਉੱਪਰ ਖੜ੍ਹ ਕੇ ਜਿਹੜਾ ਹਥੌੜਾ ਲੈ ਕੇ ਸੋ ਸ਼ਰੇਆਮ ਜਿਹੜਾ ਬਾਬਾ ਸਾਹਿਬ ਦੀ ਪ੍ਰਤਿਮਾ ਨੂੰ ਤੋੜਨ ਦੀ ਕੋਸ਼ਿਸ਼ ਕੀਤੀ। ਉੱਥੇ ਦਾ ਜਿਹੜਾ ਸੰਵਿਧਾਨ ਜਿਹੜਾ ਬਣਿਆ ਸੀ, ਉਹਨੂੰ ਅੱਗ ਲਾਈ ਗਈ। ਅਤੇ ਇੰਨਾ ਕੁਛ ਘਟਨਾ ਜਿਹੜੀ ਹੋਣ ਦੇ ਬਾਵਜੂਦ ਬੜਾ ਅਫਸੋਸ ਦੀ ਗੱਲ ਹੈ ਵੀ ਉੱਥੇ ਇੰਨੀ ਜਿਹੜੀ ਸਿਕਿਉਰਿਟੀ ਆ, ਕਿਉਂਕਿ ਜਿੱਥੇ ਹਰਿਮੰਦਰ ਸਾਹਿਬ ਦੀ ਪੂਰੇ ਕੋਨੇ ਦੇ ਵਿੱਚ ਚਾਰ ਚੁਫੇਰੇ ਜਿਹੜਾ ਸਾਰੀ ਸੰਗਤਾਂ ਵੀ ਬੜੀਆਂ ਦੇਸ਼ਾਂ ਵਿਦੇਸ਼ਾਂ ਤੋਂ ਹੁੰਦੀਆਂ, ਤੋਂ ਬਾਬਾ ਸਾਹਿਬ ਦੀ ਸਟੈਚੂ ਵੀ ਅੰਦਰ ਲੱਗਾ, ਪਰ ਉਹ ਉੱਥੇ ਇੰਨੇ ਲੋਕ ਹੋਣ ਦੇ ਬਾਵਜੂਦ, ਸੰਗਤ ਦੇ ਹੋਣ ਦੇ ਬਾਵਜੂਦ, ਜਿੰਨੇ ਵੀ ਮੁਲਾਜ਼ਮ ਪ੍ਰਾਈਵੇਟ ਰੱਖੇ ਆ, ਉਹਨਾਂ ਦੇ ਬਾਵਜੂਦ ਸ਼ਰੇਆਮ ਦੇਖੋ ਅੱਗ ਲਾ ਕੇ ਉਹ ਬੰਦਾ ਪੌੜੀ ਚੜ੍ਹ ਕੇ ਸੰਵਿਧਾਨ ਨੂੰ ਤੋੜ ਰਿਹਾ, ਬਾਬਾ ਸਾਹਿਬ ਦੇ ਸਟੈਚੂ ਨੂੰ ਤੋੜ ਰਿਹਾ ਹਥੌੜੇ ਨਾਲ। ਪਰ ਸਾਰਾ ਕਰਨ ਤੋਂ ਬਾਅਦ ਕਿੰਨੇ ਚਿਰ ਬਾਅਦ ਜਿਹੜਾ ਉਹਨੂੰ ਫੜਿਆ ਗਿਆ ਬੰਦੇ ਨੂੰ। ਫੜਨ ਤੋਂ ਬਾਅਦ ਅਜੇ ਤੱਕ ਨਹੀਂ ਪਤਾ ਲੱਗਾ ਵੀ ਉਸ ਦੇ ਪਿੱਛੇ ਕੌਣ ਆ, ਵੀ ਕਿਸ ਨੇ ਉਹਨੂੰ ਭੇਜਿਆ, ਕਿਉਂਕਿ ਇਹਦੀ ਪੂਰੀ ਜਿਹੜੀ ਇਹਦੀ ਜਾਂਚ ਆ, ਉਹ ਵੱਡੇ ਲੈਵਲ ਤੇ ਹੋਣੀ ਚਾਹੀਦੀ ਆ।
ਸੋ ਮੈਂ ਪੰਜਾਬ ਦੇ ਡੀਜੀਪੀ ਸਾਹਿਬ ਅਤੇ ਜਿਹੜੇ ਸਾਰੇ ਹੀ ਇੱਥੇ ਦੇ ਕਮਿਸ਼ਨਰ ਸਾਹਿਬ ਤੇ ਆਈਜੀ ਸਾਹਿਬ ਨੂੰ ਬੇਨਤੀ ਕਰਦੇ ਹਾਂ ਵੀ ਜਿਹੜੀ ਇਹਨਾਂ ਦੀ ਉੱਚ ਕਮੇਟੀ ਬਣਾ ਕੇ ਜਿਹੜੀ ਇਹਦੀ ਪੂਰੀ ਜਿਹੜੀ ਆ ਪਿੱਛੇ ਤਹਿ ਤੱਕ ਜਾਇਆ ਜਾਵੇ, ਇਸ ਦੇ ਉੱਪਰ ਕਾਨੂੰਨੀ ਜਿਹੜੀ ਆ ਵੱਡੇ ਲੈਵਲ ਤੇ ਕਾਰਵਾਈ ਕੀਤੀ ਜਾਵੇ, ਕਿਉਂਕਿ ਸਮੁੱਚੇ ਸਮਾਜ ਵਿੱਚ ਅੱਜ ਜਿੱਥੇ ਲੋਕ 26 ਜਨਵਰੀ ਮਨਾ ਰਹੇ ਆ, ਉੱਥੇ ਇਦਾਂ ਦੀ ਘਟਨਾ ਦੇ ਬਾਵਜੂਦ ਫੇਸਬੁੱਕਾਂ ਤੇ ਚੱਲ ਰਿਹਾ। ਬੜਾ ਮੰਨਯੋਗ ਘਟਨਾ ਆ। ਸਾਰਿਆਂ ਨੇ ਉੱਥੇ ਸਾਡੇ ਅੰਮ੍ਰਿਤਸਰ ਦੇ ਜਿੰਨੇ ਸਾਥੀ ਆ, ਸਮਾਜ ਦੇ ਸਮੁੱਚਾ ਸਮਾਜ ਜਿਹੜਾ ਇਕੱਠਾ ਹੋ ਕੇ ਉਹਦਾ ਵਿਰੋਧ ਵੀ ਉਹਨਾਂ ਨੇ ਕੀਤਾ ਅਤੇ ਜੇਕਰ ਪੂਰੀ ਜਾਂਚ ਜਿਹੜੀ ਆ ਜਲਦੀ ਨਾ ਹੋਈਗੀ ਤੇ ਸਾਰਿਆਂ ਨਾਲ ਮੀਟਿੰਗ ਕਰਦੇ ਅੰਮ੍ਰਿਤਸਰ ਪੂਰੀ ਟੀਮ ਨਾਲ, ਹੋਰ ਪੰਜਾਬ ਦੀ ਜਥੇਬੰਦੀਆਂ ਨਾਲ ਤੇ ਪੰਜਾਬ ਬੰਦ ਦੀ ਕਾਲ ਵੀ ਜਿਹੜਾ ਉਹ ਆਪਾਂ ਸਾਰੇ ਸਾਥੀ ਰਲ ਮਿਲ ਕੇ ਦੇਵਾਂਗੇ। ਸੋ ਤਾਂ ਜੋ ਜਿਹੜਾ ਇਨਸਾਫ ਆ ਅਤੇ ਜਿਹੜੀ ਇਹ ਤਹਿ ਤੱਕ ਆਪਾਂ ਪਹੁੰਚ ਸਕੀਏ। ਸੋ ਸਾਰਿਆਂ ਨੂੰ ਜੈ ਗੁਰਦੇਵ, ਜੈ ਵਾਲਮੀਕੀ, ਜੈ ਭੀਮ।